ਦੋਸਤੋ, ਅੱਜ ਅਸੀਂ ਜਾ ਰਹੇ ਹਾਂ ਮਲੋਟ, ਮਲੋਟ ਤੋਂ ਬਾਅਦ ਸ਼੍ਰੀ ਮੁਕਤਸਰ ਸਾਹਿਬ ਅਤੇ ਉਸ ਤੋਂ ਬਾਅਦ ਬਠਿੰਡਾ। ਬਠਿੰਡੇ ਦਾ ਪ੍ਰੋਗਰਾਮ ਇੱਕਦਮ ਹੀ ਬਣਿਆ ਕਿਉਂਕਿ ਅਸੀਂ ਇੱਕ ਫਿਲਮ ਦੇਖਣੀ ਹੈ ਵਿੱਕੀ ਕੌਸ਼ਲ ਦੀ ਅਤੇ ਕਹਿੰਦੇ ਆ ਚੰਗੀ ਹੈ। ਬਾਕੀ ਰਿਵਿਊ ਤੁਹਾਨੂੰ ਫਿਲਮ ਦੇਖ ਕੇ ਹੀ ਦੇਵਾਂਗੇ। ਆ ਜਾਓ, ਚੱਲਦੇ ਹਾਂ ਅੱਜ ਦੇ ਖੂਬਸੂਰਤ ਸਫ਼ਰ 'ਤੇ। ਅਸੀਂ ਆਏ ਹਾਂ ਜੀ ਅੱਜ ਫਿਲਮ ਦੇਖਣ ਬਠਿੰਡੇ ਵਿੱਕੀ ਕੌਸ਼ਲ ਦੀ। ਕਹਿੰਦੇ ਆ ਫਿਲਮ ਬੜੀ ਘੈਂਟ ਹੈ, ਬਾਕੀ ਵੇਖ ਕੇ ਪਤਾ ਲੱਗ ਜੂ। ਹਾਂਜੀ ਦੋਸਤੋ, ਫਿਲਮ ਦੇਖ ਆਏ ਸੀ ਅਸੀਂ, ਬਹੁਤ ਹੀ ਜ਼ਿਆਦਾ ਬੋਰਿੰਗ ਲੱਗੀ ਸਾਨੂੰ ਤਾਂ। ਅਸਲ ਅਸੀਂ ਹਾਫ ਟਾਈਮ ਤੱਕ ਹੀ ਦੇਖੀ। ਓਏ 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 ਓਏ, ਅਸਲ ਅਸੀਂ ਹਾਫ ਟਾਈਮ ਤੱਕ ਹੀ ਦੇਖੀ ਅਤੇ ਉਸ ਤੋਂ ਬਾਅਦ ਬੋਰ ਜੇ ਕਰਨ ਲੱਗ ਗਏ, ਅਸੀਂ ਆ ਗਏ। ਮੈਨੂੰ ਐਂ ਲੱਗਦਾ ਵੀ ਜਦੋਂ ਦੀ ਬਾਹੂਬਲੀ ਫਿਲਮ ਆਈ ਹੈ ਨਾ, ਉਸ ਤੋਂ ਬਾਅਦ ਉਹਨਾਂ ਨੇ ਇੱਕੋ ਜਿਹੀ ਫਿਲਮ ਬਣਾਉਣ ਲੱਗ ਗਏ ਉਹ, ਅਤੇ ਉਹਦੇ ਕਰਕੇ ਲੋਕ ਘੱਟ ਪਸੰਦ ਕਰਦੇ ਆ। ਇੱਕ ਇਹ ਫਿਲਮ ਪਹਿਲਾਂ ਇੱਦਾਂ ਦੀ ਫਿਲਮ ਆ ਚੁੱਕੀ ਸੀ ਜਿਹੜੀ ਆਪਣੇ ਰਣਵੀਰ ਸਿੰਘ ਵਾਲੀ ਸੀ, ਤਾਂ ਕਰਕੇ ਸ਼ਾਇਦ ਚੰਗੀ ਨਾ ਲੱਗੀ ਹੋਵੇ। ਪਰ ਹੋ ਸਕਦਾ ਵੀ ਹਾਫ ਟਾਈਮ ਤੋਂ ਬਾਅਦ ਵਧੀਆ ਹੋਵੇ, ਪਰ ਸਾਨੂੰ ਨਹੀਂ ਚੰਗੀ ਲੱਗੀ ਵਿੱਕੀ ਕੌਸ਼ਲ ਵਾਲੀ ਫਿਲਮ ਹੈ ਜਿਹੜੀ ਛਾਵਾ, ਮੈਨੂੰ ਲੱਗਦਾ ਇਹ ਕੋਈ ਨਾਂ ਉਹਦਾ। ਅਤੇ ਫਿਰ ਅਸੀਂ ਦਵਾ ਦਵ ਬੋਰ ਹੀ ਹੋਈ ਗਏ ਅਤੇ ਜਦੋਂ ਆਇਆ ਹਾਫ ਟਾਈਮ ਅਤੇ ਫਿਰ ਅਸੀਂ ਭੱਜੇ। ਬਾਕੀ ਹੋਰ ਕਾਇਮ ਚੜ੍ਹਦੀ ਕਲਾ ਚੋਂ। ਅਤੇ ਹੁਣ ਆਪਾਂ ਜਿਹੜਾ ਬਾਕੀ ਦਾ ਬਲੌਗ ਆ ਉਹ ਸ਼ੁਰੂ ਕਰਦੇ ਹਾਂ, ਆਜੋ ਕਰਾਂ। ਬਾਕੀ ਅੱਜ ਹਵਾ ਨੇ ਜਿਹੜਾ ਰੁੱਖ ਆਪਦਾ ਤੇਜ਼ ਕਰ ਰੱਖਿਆ, ਠੰਡੀ ਠੰਡੀ ਹਵਾ, ਲੱਗਦਾ ਵੀ ਕਿਤੇ ਰਾਤ ਕੋਈ ਮੀਂਹ ਮੂੰਹ ਆਇਆ ਹੋਵੇ। ਅਤੇ ਮੌਸਮ ਫਿਰ ਚੇਂਜ ਹੋ ਰਿਹਾ, ਕਦੇ ਗਰਮੀ ਕਦੇ ਠੰਡ, ਐਂ ਚੱਲੀ ਜਾਂਦਾ ਜਨਵਰੀ ਤੋਂ ਲੈ ਕੇ ਹੁਣ ਤਾਈਂ। ਬਹੁਤੇ ਮਹੀਨੇ ਤੱਕ ਠੰਡ ਸੀਗੀ, ਉਦੋਂ ਬਾਅਦ ਫਿਰ ਉਹੀ ਤੁਹਾਨੂੰ ਪਤਾ ਹੀ ਹੈ। ਅਤੇ ਬਾਕੀ ਆਪਣੀ ਪੰਜਾਬ ਦੀ ਟੀਮ ਨੂੰ ਵਧਾਈਆਂ, ਮੈਚ ਜਿੱਤ ਚੁੱਕੀ, ਤੁਸੀਂ ਵੇਖ ਲਿਆ ਹੋਣਾ। ਅਤੇ ਐਤਕੀ ਵੈਸੇ ਟੀਮ ਮੈਨੂੰ ਲੱਗਦਾ ਵੀ ਜਿੰਨੇ ਵਾਰੀ ਪਹਿਲਾਂ ਟੀਮਾਂ ਬਣੀਆਂ ਉਹਨਾਂ ਨਾਲੋਂ ਚੰਗੀ ਹੈ। ਬਾਕੀ ਕ੍ਰਿਕਟ ਇਹ 'ਚ ਕੋਈ ਪਤਾ ਨਹੀਂ ਹੁੰਦਾ, ਦੇਖਦੇ ਹਾਂ ਕੀ ਬਣਦਾ।
ਯਾਰ ਹੋਰ ਫਿਰ ਅੱਜ ਕਿਵੇਂ ਪਾਕਿਸਤਾਨ ਦੀ ਟੀਮ ਵਾਲੇ ਕੱਪੜੇ ਪਾਏ ਨੇ? ਦੱਸ ਬਾਈ, ਦੱਸ ਅੱਜ ਕਿਵੇਂ ਪਾਕਿਸਤਾਨ ਸਪੋਰਟ ਕਰ ਰਹੇ?
ਨਹੀਂ ਨਹੀਂ, ਵੈਸੇ ਹੀ ਆ ਰਹੀ।
ਅੱਛਾ, ਹੋਰ ਠੀਕ ਹੈ?
ਹਾਂਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਕੜੇ ਹੋ? ਤੁਹਾਡੇ ਸਾਰਿਆਂ ਦਾ ਕਾਰਡ ਬਣਿਆ ਪੰਜ ਲੱਖ ਇਲਾਜ ਵਾਲਾ, ਪੰਜ ਲੱਖ ਦਾ ਇਲਾਜ ਮੁਫਤ ਵਾਲਾ। ਕੋਈ ਰਹਿੰਦਾ ਤਾਂ ਵੇਖ ਲਓ, ਬਣਾਉਣਾ ਤਾਂ ਬੰਦਾ ਪਿੰਡ ਆ ਕੇ ਬਣਾ ਜੂਗਾ।
ਬਣ ਨਹੀਂ ਬਣਾ, ਨਹੀਂ ਬਣ, ਮੇਰਾ ਬਣ ਨਹੀਂ ਸਕਦਾ।
ਕਿਉਂ?
ਉਹ ਕਹਿੰਦਾ ਤੇਰਾ ਨੀਲਾ ਕਾਰਡ ਨਹੀਂ ਬਣਿਆ।
ਅੱਛਾ, ਤੇਰੀ ਤੇਰੇ
ਨੀਲ ਨਾ ਤੇ ਨੀਲੇ ਕਾਰਡ ਦੀ ਸਹੂਲਤ ਹੈ ਨਹੀਂ।
ਹਾਂ।
ਅੱਛਾ, ਤੇ ਨਾ ਨਾ ਹੈਗੀ ਆਪਣੇ ਪੰਜ ਲੱਖ ਦੀ ਸਹੂਲਤ।
ਠੀਕ ਹੈ। ਨਹੀਂ ਤੇ ਤੇਰਾ ਉਹ ਨੀਲਾ ਕਾਰਡ ਨਹੀਂ ਬਣਿਆ? ਕਿਉਂ ਨਹੀਂ ਬਣਿਆ?
ਉਹ ਯਾਰ ਪਤਾ ਹੀ ਨਹੀਂ ਹੁੰਦਾ, ਪਤਾ ਨੀ ਕੀ ਚੱਕਰ, ਮੈਂ ਮੈਨੂੰ ਆਖਤਾ ਹੀ।
ਚਲੋ ਛੱਡ। ਤੇ ਉਹ ਦੂਜਾ ਇੱਕ ਜਿਹੜਾ ਦੋ ਹਜ਼ਾਰ ਰੁਪਇਆ ਆਉਂਦਾ ਹੁੰਦਾ ਪ੍ਰਧਾਨ ਮੰਤਰੀ ਯੋਜਨਾ, ਉਹ ਆਉਂਦਾ ਸਾਰਿਆਂ ਦਾ ਕਿ ਰੁਕਿਆ ਪਿਆ ਕਿਸੇ ਦਾ?
ਹੁਣ ਤਾਂ ਆਇਆ ਹੀ ਨਹੀਂ।
ਆਏ ਅਸ ਤਾਂ ਲੈ ਕੇ।
ਅੱਛਾ, ਜੇ ਉਹ ਦੱਸਦਾ ਕਹਾਣੀ ਉਹਦਾ ਪਤਾ ਕੀ ਹੈ, ਜੇ ਕਿਸੇ ਦਾ ਰੁਕਿਆ ਪਿਆ, ਜਿੰਨੀਆਂ ਕਿਸ਼ਤਾਂ ਰੁਕੀਆਂ ਸਾਰੀਆਂ ਹੀ ਆਉਣਗੀਆਂ ਪੰਦਰਾਂ ਦਿਨਾਂ 'ਚ।
ਮੇਰੀ ਗੱਲ ਸੁਣੋ ਜੀ, ਆਪਣਾ ਰੁਕਿਆ ਗਿਆ ਸੀ
ਲਵਾ ਦਿੰਦੇ ਹੁਣੇ, ਮੈਂ ਫੋਨ ਕਰ ਦਿੰਦਾ ਉਹਨੂੰ। ਨਹੀਂ, ਮੈਂ ਦੱਸਦਾ ਤੁਹਾਨੂੰ।
ਨਹੀਂ ਪਤਾ ਵੀ ਕਿਹੜੇ ਖਾਤੇ 'ਚ ਆਇਆ।
ਸੌ ਰੁਪਏ ਬੰਦਾ ਲੈਂਦਾ ਜਿਹੜਾ ਕਰਕੇ ਹੁੰਦਾ ਕੰਮ ਇਹ।
ਤੇ ਹੁਣ ਅੱਜ ਪੈਸੇ ਵੀ ਨਹੀਂ।
ਯਾਰ ਮੇਰਾ ਕਢਾ ਦੇ, ਮੈਂ ਦੇ ਦੂੰ।
ਪੈਨਸ਼ਨ ਕਿਹੜੀ ਪਈ ਹੈ ਅਜੇ ਤਾਈਂ?
ਅੱਜ ਪੈਸੇ ਪੈ ਗਏ ਰਾਤ।
ਚਲੋ ਪੈ ਗਈ ਹੋਣੀ ਹੈ।
ਉਹ ਸੌ ਰੁਪਇਆ ਮੈਂ ਦੇ ਦੂੰ, ਮੇਰੇ ਵੀ ਕਢਾ ਦੇ।
ਮੰਤਰੀ ਤੇ ਅਸੀਂ
ਪੰਜ ਲੱਖ ਵਾਲਾ ਕਾਰਡ ਮੇਰਾ ਵੀ ਨਹੀਂ ਬਣਿਆ ਯਾਰ।
ਤੁਹਾਡਾ ਵੀ ਬਣ ਜਾਊਗਾ ਜੀ। ਅੱਛਾ, ਇੱਕ ਗੱਲ ਹੋਰ ਆ ਜੀ, ਉਹਨੇ ਦੱਸਿਆ ਸੀ ਵੀ ਤੁਸੀਂ video ਵੇਖ ਲਿਓ ਵੀ ਜਿਹੜੇ ਮਤਲਬ ਤੁਹਾਡਾ ਡੇਟ ਆਫ ਬਰਥ ਕਿੰਨਾ ਹੈ, ਜਨਮ ਤਰੀਕ ਕਿੰਨੀ ਹੈ?
ਮੇਰਾ ਹੈਗਾ ਦੋ
ਉੱਨੀ ਸੌ ਕਿੰਨਾ ਹੈ?
ਉੱਨੀ ਸੌ ਬਾਹਠ।
ਬਾਹਠ ਜੀ। ਪਤਾ ਨਹੀਂ ਸੱਠ ਤੋਂ ਥੱਲੇ ਥੱਲੇ, ਮੈਂ video ਦੇਖ ਕੇ ਤੁਹਾਨੂੰ ਦੱਸ ਦੂੰਗਾ। ਉਹਦੇ ਵਿੱਚ ਆਇਆ ਵੀ ਕੋਈ ਕੁਛ ਨਹੀਂ, ਕੋਈ ਤੁਹਾਨੂੰ ਲੀਲਾ ਕਾਰਡ ਨਹੀਂ ਚਾਹੀਦਾ, ਕੋਈ ਤੁਹਾਨੂੰ ਜੇ ਫਾਰਮ ਨਹੀਂ ਚਾਹੀਦਾ, ਸਿੱਧਾ ਆਧਾਰ ਕਾਰਡ ਦਿਓ, ਤੁਹਾਡਾ ਪੰਜ ਲੱਖ ਵਾਲਾ ਕਾਰਡ ਬਣ ਜਾਊਗਾ।
ਨਹੀਂ ਤੇ ਮੇਰਾ ਨਹੀਂ ਬਣਦਾ?
ਬਣ ਜੂ, ਪੁੱਛ ਲੈਨੇ ਆਪਾਂ ਨੂੰ।
ਹਾਂ, ਪੁੱਛੋ ਵੀ ਉੱਨੀ ਸੌ।
ਤੇ ਪੈਨਸ਼ਨ ਵਾਲਾ ਕਾਰਡ ਨਹੀਂ ਚੱਲਦਾ ਤੇਰਾ? ਪੈਨਸ਼ਨ ਵਾਲਾ ਬੜਾ ਪੈਨਸ਼ਨ ਤੇਰਾ ਤਾਂ ਪਰ ਹਜੇ ਉਹ ਵੀ ਨਹੀਂ ਬੰਨੀ ਗਈ ਨਾ।
ਬੰਨੀ ਬੰਨੀ ਹੈ।
ਬੰਨੀ ਹੈ?
ਮੇਰੀ ਉਹ ਹੈਂਡੀਕੈਪ ਦੀ ਬੰਨੀ ਆ।
ਉਹਦੇ ਤੇ ਸ਼ਾਇਦ ਮਿਲ ਜੇ, ਪੁੱਛ ਲੈਨੇ ਆਪਾਂ ਨੂੰ।
ਪੁੱਛ ਪੁੱਛ ਹੁਣ।
ਅੱਛਾ ਜੀ, ਇੱਕ ਚੱਕਰ ਹੋਰ ਹੁੰਦਾ, ਮੈਨੂੰ ਵੀ ਕੱਲ੍ਹ ਹੀ ਪਤਾ ਲੱਗਿਆ ਵੀ ਆਪਣੇ ਪਿੰਡਾਂ 'ਚ ਨਾ ਬਣਾਉਣ ਆ ਜਾਂਦੇ, ਜਿਵੇਂ ਕਾਰਡ ਨਹੀਂ ਬਣਾ ਦਿੰਦੇ ਵੀ ਇੰਨੇ ਲੱਖ ਦਾ ਤੁਹਾਡਾ ਇਲਾਜ ਫ੍ਰੀ ਹੈ। ਉਹਦੇ ਵਿੱਚ ਪਤਾ ਕੀ ਕਰਦੇ ਜੀ, ਉਹ ਕਾਰਡ ਤੁਹਾਨੂੰ ਪੈਸੇ ਲੈ ਕੇ ਜਾ ਵੜਦੇ, ਮੁੜ ਕੇ ਕੰਮ ਨਹੀਂ ਆਉਂਦੇ ਕਾਰਡ। ਉਹ ਉਹ ਐਂ ਹੁੰਦਾ ਆਨਲਾਈਨ ਨਹੀਂ ਕਰਦੇ ਉਹ।
ਪੈਸੇ ਪੈਸੇ ਨਹੀਂ ਦੇਣੇ।
ਜਿੰਨਾ ਚਿਰ ਆਨਲਾਈਨ ਨਹੀਂ ਕਰਦੇ ਉਹਨਾਂ ਚਿਰ ਮਤਲਬ ਤੁਹਾਡੇ ਇਲਾਜ ਨਹੀਂ ਹੁੰਦਾਗਾ। ਤੁਹਾਡੇ ਕਾਰਡ ਤਾਂ ਹੋਊਗਾ ਤੇ ਮਤਲਬ ਕੰਮ ਦਾ ਨਹੀਂ ਹੋਣਾ। ਠੀਕ ਹੈ, ਤਾਂ ਕਰਕੇ ਵੀ ਹਾਂ ਸ਼ੋਅ ਨਹੀਂ ਕਰਦਾ ਜੀ ਉੱਥੇ। ਉਹ ਕਹਿੰਦਾ ਵੀ ਇਹਨੂੰ ਆਨਲਾਈਨ ਕਰਨਾ ਜ਼ਰੂਰੀ ਹੁੰਦਾ ਤੇ ਉਹਦੇ ਤੇ ਵੀ ਪੰਦਰਾਂ ਦਿਨ ਲੱਗਦੇ ਆ।
ਤੇ ਅਮਨ ਨੂੰ ਆਪ ਕਰਨ ਜਾਂ ਜਿਹੜੇ ਬਣਾ ਕੇ ਜਾਂਦੇ ਆ।
ਮੰਨ ਲਾ ਤੂੰ ਇਲਾਜ ਕਰਾਉਣ ਗਿਆ ਯਾਰ ਹਸਪਤਾਲ 'ਚ, ਤੂੰ ਆਖੇ ਮੇਰੇ ਕਾਰਡ ਬਣਿਆ, ਆਖਣ ਚੱਲਦਾ ਹੀ ਨਹੀਂ, ਮੁੜ ਕੇ ਤੂੰ ਲੜੇਂਗਾ ਮੇਰੇ ਚਲਾਉਂਦੇ ਨਹੀਂ ਜਾਣ ਕੇ, ਉਹ ਚੱਲਦਾ ਹੀ ਨਹੀਂ ਹੁੰਦਾ ਜੇਕਰ ਉਹਨੂੰ ਆਨਲਾਈਨ ਨਹੀਂ ਕਰਦੇ।
ਯਾਰ
ਤੇ ਹੁਣ ਆਪਣੇ ਅੱਜ ਕੱਲ ਫਰਾਡ ਬਹੁਤ ਚੱਲਦੇ ਇਹੋ ਜਿਹੇ, ਅਗਲਾ ਆਉਂਦਾ ਮਿੰਟ 'ਚ ਕਾਰਡ ਬਣਾ ਕੇ ਸੌ ਸੌ ਰੁਪਏ ਝਾੜ ਕੇ ਭੱਜ ਜਾਂਦੇ ਆ।
ਪੰਜਾਬ ਦਾ ਤੇ ਪੰਜਾਬ ਚ ਰਹਿਣਾ ਕਾਰਡ ਤਾਂ।
ਓਏ ਕਿਸੇ ਹਸਪਤਾਲ 'ਚ ਕਰਾ ਲਾ, ਕਰਾਉਣਾ ਤਾਂ ਪਊਗਾ ਤੈਨੂੰ।
ਹੋਣਾ ਪਰ ਹੁਣ ਪੰਜਾਬ ਚੋਂ ਪੰਜਾਬ ਚ ਇਲਾਜ।
ਯਾਰ ਭਾਵੇਂ ਕਿਤੋਂ ਕਰਾ ਲਾ, ਸਰਕਾਰ ਨੇ ਪੈਸੇ ਦੇਣੇ ਹੁੰਦੇ ਪੰਜਾਬ ਸਰਕਾਰ ਨੇ, ਕਿਤੇ ਹੀ ਕਰਾ ਲਾ ਭਾਵੇਂ india 'ਚ।
ਮੇਰਾ ਤਾਂ ਬਣਿਆ ਫਿਰ।
ਬਣਿਆ ਤਾਂ ਬੜਾ ਵਧੀਆ। ਅੱਛਾ, ਇੱਕ ਗੱਲ ਹੋਰ ਆ, ਸਾਲ ਬਾਅਦ ਉਹਨੂੰ ਰੀਨਿਊ ਕਰਨਾ ਪੈਂਦਾ ਨਹੀਂ, ਉਹ ਫਿਰ ਕੰਮ ਦਾ ਵੀ ਨਹੀਂ, ਇਹ ਵੀ ਧਿਆਨ 'ਚ ਰੱਖੋ। ਕਿਤੇ ਇੱਕ ਵਾਰੀ ਬੰਦਾ ਬਣ ਜੇ, ਮੁੜ ਕੇ ਅਗਲਾ ਕਹਿੰਦਾ ਵੀ ਹਾਂ ਠੀਕ ਹੈ।
ਮੈਂ ਸਾਲ ਤੋਂ ਕਰਾਉਣਾ ਪੈਂਦਾ।
ਹਾਂ।
ਭਗਤ ਦਾ ਬਣਾ ਲਈਏ।
ਤੁਹਾਡਾ ਬਣਿਆ ਨਹੀਂ ਹੈਗਾ? ਦਿਖਾਇਓ।
ਇਹਦੇ ਪਿੰਡੋਂ ਬਣਾਇਆ ਸੀ ਆਪਣੇ ਤੇ ਜਾਂ ਬਈ ਇੰਸ਼ੋਰੈਂਸ ਹੋਣਾ ਬਹੁਤ ਜ਼ਰੂਰੀ ਹੈ ਬੰਦੇ ਦਾ, ਜੇ ਮਾੜਾ ਹੱਥ ਫਿਰਦਾ ਨਾ ਬੰਦੇ ਦਾ। ਅੱਛਾ ਹਾਂ, ਆਪਾਂ ਤਾਂ ਲੁਕੋ ਲੈਂਦੇ ਬਾਬੇ ਦਾ। ਠੀਕ ਆ ਬਾਬਾ ਪੂਰਾ ਯਾਰ, ਵੇਖ ਬਈ ਡਾਕੂਮੈਂਟ ਪੂਰੇ ਬਾਬੇ ਦੇ ਚਾਹੀਦੇ ਆ ਐਸ ਉਮਰ ਤਾਂ ਖਾਸ ਤੌਰ ਤੇ।
ਇਹ ਜਿੰਨੇ ਵੀ ਹੈਂਡੀਕੈਪਟ ਹੈ ਜਾਂ ਉਹ ਦੂਜੇ ਕੋਈ ਵੀ ਲੋਕ ਹੈਗੇ ਆ, ਉਹਨਾਂ ਦੇ ਅਜੇ ਤੱਕ ਪੈਨਸ਼ਨਾਂ ਕਿਉਂ ਨਹੀਂ ਪਾਈਆਂ? ਇਹ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਕੋਈ ਅਜੇ ਤੱਕ ਪੈਨਸ਼ਨ ਨਹੀਂ ਦਿੱਤੀ।
ਹੂੰ
ਅੱਜ ਤੇਈ ਚੌਵੀ ਤਰੀਕ ਹੋ ਗਈ ਹੈ, ਇਸ ਮਹੀਨੇ ਦੀ ਪੈਨਸ਼ਨ ਨਹੀਂ ਆ ਰਹੀ ਗਰੀਬਾਂ ਦੀ।
ਹਾਂ ਸਹੀ ਗੱਲ ਹੈ,
ਇਹਦੇ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ ਹੈ।
ਵਾਕਈ ਸਹੀ, ਬਿਲਕੁਲ ਸਹੀ ਗੱਲ ਹੈ ਜੀ।
ਇਹ ਇਹ ਜ਼ਰੂਰ।
ਤੇ ਬੁਢਾਪਾ ਵੀ ਨਹੀਂ ਆਈ ਹੈ ਨਾ?
ਹਾਂ, ਬੁਢਾਪਾ ਵੀ ਨਹੀਂ ਆਈ ਹੈਂਡੀਕੈਪਟਾਂ ਨੂੰ, ਸਾਡੇ ਹੈਂਡੀਕੈਪਟ ਹੈਗੇ ਆ, ਸਾਡੀ ਪੈਨਸ਼ਨ ਵੀ ਨਹੀਂ ਆਈ ਜੀ।
ਹਾਂਜੀ। ਤੇ ਤੁਹਾਡੀ ਕਿੰਨੀ ਹੁੰਦੀ ਮਹੀਨੇ ਦੀ? ਉਹ ਪੰਦਰਾਂ ਸੌ ਉਨੀ ਬੁਢਾਪਾ ਪੈਨਸ਼ਨ ਜਿੰਨੀ ਹੈ।
ਸਾਡੀ ਪੰਦਰਾਂ ਸੌ ਦਿੰਦੇ ਜੀ। ਆਹੋ, ਭਗਵੰਤ ਮਾਨ ਕਹਿੰਦਾ ਜੀ ਪੱਚੀ ਸੌ ਦੇਊਂਗਾ, ਅਜੇ ਤੱਕ ਪੰਦਰਾਂ ਸੌ ਹੀ ਦੇਈ ਜਾਂਦਾ ਹੈ।
ਹਾਂ ਤੇ ਚੱਲ ਉਹ ਵੀ ਐਤਕੀ ਆਈ ਨਹੀਂ।
ਉਹ ਵੀ ਨਹੀਂ ਆਈ ਜੀ।
ਸਰਕਾਰ ਨੂੰ ਬੇਨਤੀ ਹੈ ਵੀ ਸਾਡੀ ਵੀ ਜਲਦੀ ਤੋਂ ਜਲਦੀ ਜਿਹੜੇ ਲੋੜਵੰਦ ਬੰਦੇ ਆ ਉਹਨਾਂ ਤੱਕ ਜਿਹੜੀ ਪੈਨਸ਼ਨ ਪਹੁੰਚਾਈ ਜਾਵੇ।
ਹੈਂਡੀਕੈਪਟ ਹੈ ਜੀ, ਇੱਕ ਲੱਤ ਹੈ ਮੇਰੀ।
ਨਹੀਂ ਸਹੀ ਗੱਲ, ਸਹੀ ਗੱਲ ਹੈ ਜੀ। ਇਹ ਲੱਤ ਨਕਲੀ ਬਾਕੀ ਨਾ ਜੀ?
ਨਕਲੀ ਲਾਈ ਹੈ ਜੀ।
ਹਾਂ ਨਕਲੀ ਲਾਈ ਹੈ। ਤੇ ਹਰੇਕ ਬੰਦਾ ਟਾਈਮ ਪਾਸ ਮਸਾਂ ਕਰਦਾ ਹੁੰਦਾ ਤੇ ਸਰਕਾਰ ਤੋਂ ਉਮੀਦ ਹੁੰਦੀ ਹੈ ਵੀ ਚਲੋ ਕੋਈ ਪੰਦਰਾਂ ਸੌ ਮਹੀਨੇ ਦਾ ਆਊਗਾ ਤੇ ਬੰਦਾ ਆਪਦਾ ਘਰ ਦਾ ਜਿਹੜਾ ਸਮਾਨ ਉਹ ਲੈ ਸਕੂਗਾ। ਸਰਕਾਰ ਨੂੰ ਸਾਡੀ ਬੇਨਤੀ ਹੈ ਵੀ ਜਲਦੀ ਜਲਦੀ ਲੋੜਵੰਦਾਂ ਨੂੰ ਪੈਨਸ਼ਨ ਜਿਹੜੀ ਪਾਈ ਜਾਵੇ।
ਅਸੀਂ ਰੋਜ਼ ਰੋਜ਼ ਬੈਂਕਾਂ 'ਚ ਪੁੱਛਦੇ ਹਾਂ, ਖਾਤੇ 'ਚ ਜਾ ਕੇ, ਉਹ ਕਦੇ ਆਈ ਨਹੀਂ।
ਹਾਂਜੀ ਆਹ ਦੇ ਕੇ ਦੋ ਮਹੀਨੇ ਇਕੱਠੀ ਹੋਊਗੀ ਸੁਣਿਆ ਮੈਂ, ਬਾਕੀ ਪਤਾ ਨਹੀਂ।
ਦੇਖੋ ਜੀ ਹੁਣ ਕੀ ਕਹਿ ਸਕਦੇ ਹਾਂ।
ਹਾਂ ਸਹੀ ਗੱਲ ਹੈ, ਸਹੀ
ਅਸੀਂ ਤਾਂ ਸਰਕਾਰ ਅੱਗੇ ਅਪੀਲ ਕਰਦੇ ਹਾਂ ਵੀ ਸਾਡੀ ਭੇਜਣ।
ਸਹੀ ਗੱਲ ਹੈ ਜੀ। ਬੇਨਤੀ ਹੈ ਸਾਡੀ ਤਾਂ, ਹੋਰ ਆਪਾਂ ਕਰ ਵੀ ਕੀ ਸਕਦੇ ਹਾਂ।
ਹਾਂ, ਕੁਛ ਨਹੀਂ ਕਰ।
ਬੇਨਤੀ ਕਰ ਸਕਦੇ ਹਾਂ ਅਸੀਂ ਵੀ ਸਾਡੀ ਜਿਹੜੀ ਪੈਨਸ਼ਨ ਆ ਟਾਈਮ ਨਾਲ ਪਾਈ ਜਾਵੇ ਤੇ ਲੋੜਵੰਦ ਬੰਦੇ ਜਿਹੜੇ।
ਹਾਂ, ਭਗਵੰਤ ਮਾਨ ਨੂੰ ਵੀ ਅਸੀਂ ਕਹਿੰਦੇ ਹਾਂ ਵੀ ਭਗਵੰਤ ਮਾਨ ਦੇ ਕੋਲੇ ਵੀ ਵੀਡੀਓ ਪਹੁੰਚੇ ਤੇ ਪਤਾ ਕਰੇ ਉਹ ਵੀ ਕਿਉਂ ਨਹੀਂ ਪੈਨਸ਼ਨ ਦਿੱਤੀ।
ਹਾਂਜੀ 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 ਹਾਂ ਵੀ ਕਿਉਂ ਨਹੀਂ ਪਹੁੰਚੀ, ਸਹੀ ਗੱਲ ਹੈ ਤੁਹਾਡੀ ਜੀ। ਇਹ ਗਲਤ ਗੱਲ ਹੈ ਕਿਉਂਕਿ ਐ ਨਾ ਵੀ ਪੈਨਸ਼ਨ ਜਿਹੜੀ ਯਾਰ ਆਈ ਨਹੀਂ, ਨਾ ਬਜ਼ੁਰਗਾਂ ਦੀ ਆਈ ਹੈ ਤੇ ਨਾ ਜਿਹੜੇ ਵਿਚਾਰੇ ਅੰਗਹੀਨ ਬੰਦੇ ਉਹਨਾਂ ਦੀ ਆਈ ਹੈ।
ਧੰਨਵਾਦ, ਧੰਨਵਾਦ। ਹਾਂ, ਸਹੀ ਹੈ, ਸਹੀ ਹੈ।
ਤੇ ਅੱਜ ਕੱਲ੍ਹ ਤੁਹਾਨੂੰ ਪਤਾ ਪੈਸੇ ਦੀ ਲੋੜ ਹਰੇਕ ਬੰਦੇ ਨੂੰ ਹੀ ਹੈ ਯਾਰ।
ਹਾਂ ਹਾਂ,
ਤੇ ਜਿਹੜਾ ਕੋਈ ਪੰਦਰਾਂ ਸੌ ਆਉਂਦਾ ਹਰੇਕ ਨੂੰ ਸਹਾਰਾ ਹੁੰਦਾ ਯਾਰ, ਕੋਈ ਬਿੱਲ ਭਰਦਾ ਜਾਂ ਕੋਈ ਹੋਰ ਕਰਦਾ ਜਾਂ ਘਰ ਦਾ ਰਾਸ਼ਨ ਲੈਂਦਾ ਵਿਚਾਰਾ, ਵੀ ਹੁਣ ਮਾੜਾ ਹੋ ਜਾਂਦਾ ਵੀ ਚੱਲ ਪੈਸੇ ਆਏ ਆ ਵੀ ਕੁਛ ਲੈ ਲਈਏ।
ਸਹੀ ਹੈ, ਸਹੀ।
ਸਰਕਾਰ ਨੂੰ ਬੇਨਤੀ ਸਾਡੀ ਭਾਈ ਵੀ ਟਾਈਮ 'ਤੇ ਜਿਹੜੀ ਪੈਨਸ਼ਨ ਪਾਈ ਜਾਇਆ ਕਰੇ।
ਹੂੰ ਹੂੰ।
ਤੇ ਧੰਨਵਾਦ ਤੁਹਾਡੇ ਸਾਰਿਆਂ ਦਾ।